ਅੱਜ ਆਪਾਂ ਪਹੁੰਚੇ ਸੀ ਪਿੰਡ ਬੋੜਾਵਾਲ ਤੇ ਆਉਂਦਾ ਤੇ ਮੈਂ ਪਹਿਲਾਂ ਵੀ ਹੁੰਦਾ ਉਰੇ ਬੋੜਾਵਾਲ ਫਾਰਮ ਆਪਣੇ, ਮਤਲਬ ਕਿ ਦੇਵ ਸਿੰਘ ਜੀ ਦਾ, ਇਹਨਾਂ ਦਾ ਦੁੱਧ ਦਾ ਕੰਮ ਆ। ਤੇ ਪਹਿਲਾਂ ਇਹ ਵਪਾਰ ਵੀ ਕਰਦੇ ਸੀ ਤੇ ਵਪਾਰ ਦੇ ਨਾਲ ਨਾਲ ਹੀ ਇਹਨਾਂ ਨੂੰ ਦੁੱਧ ਦਾ ਵੀ ਸ਼ੌਂਕ ਪੈ ਗਿਆ ਵੀ ਦੁੱਧ ਵੀ ਰੱਖੀਏ ਤੇ ਦੁੱਧ ਵੇਚੀਏ, ਹਨਾ। ਤੇ ਬਾਕੀ ਜਦੋਂ ਬੰਦਾ ਕੰਮ ਕਰਦਾ, ਕੰਮ ਵਧਾਉਣ ਦੀ ਸੋਚ ਰੱਖਦਾ ਤੇ ਫਿਰ ਨੀਤ ਨੂੰ ਤਾਂ ਮੁਰਾਦਾਂ ਹੁੰਦੀਆਂ ਹੀ ਨੇ, ਜਿਹੋ ਜਿਹੀ ਨੀਤ ਉਹੋ ਜਿਹੀ ਮੁਰਾਦ। ਤੇ ਇਹਨਾਂ ਦੀ ਮੱਝ ਦੇ ਆਪਾਂ ਸਿੰਗ ਕਰਨੇ ਸੀ ਇੱਕ ਦੇ, ਸਿੰਗ ਬਹੁਤ ਗੜੇ ਹੋਏ ਸੀ, ਉਹ ਵੀ ਵੀਡੀਓ ਪਾਵਾਂਗੇ ਆਪਾਂ ਵੀ ਕਿੰਨਾ ਖੁੱਭਿਆ ਹੋਇਆ ਸੀ ਸਿੰਗ ਵਿੱਚ। ਸਿੰਗਾਂ ਦੀ ਵੀਡੀਓ ਵੀ ਪਾਵਾਂਗੇ ਵੀ ਕਿੰਨਾ ਸਿੰਗ ਵਿੱਚ ਗੜਿਆ ਹੋਇਆ ਸੀ, ਤੇ ਉਹ ਵੀ ਵੀਡੀਓ ਪਾਵਾਂਗੇ ਜਦੋਂ ਸਿੰਗ ਵਿੱਚੋਂ ਨਿਕਲਿਆ ਤੇ ਮੈਂਸ ਦੀ ਕੰਡੀਸ਼ਨ ਕੀ ਹੈ। ਮੇਰਾ ਲਾਈਵ ਹੋਣ ਦਾ ਮਕਸਦ ਹੀ ਇਹ ਆ ਵੀ ਜਿੰਨਾ ਵੀ ਮੇਰੇ ਵੀਰਾਂ ਭਰਾਵਾਂ ਨੇ ਜਾਨਵਰ ਰੱਖੇ ਹੋਏ ਨੇ, ਮੱਝਾਂ ਰੱਖੀਆਂ ਨੇ, ਗਾਵਾਂ ਰੱਖੀਆਂ ਨੇ, ਕੋਈ ਵੀ ਜਾਨਵਰ ਰੱਖਿਆ ਹੋਇਆ, ਵੀ ਵੀਰਾਂ ਬਣੇ ਇਹਨਾਂ ਦੀ ਗੌਰ ਰੱਖਿਆ ਕਰੋ। ਗਊਆਂ ਨੂੰ ਜ਼ਿਆਦਾਤਰ ਪੈਰਾਂ ਦੀ ਦਿੱਕਤ ਆਉਂਦੀ ਹੈ ਤੇ ਮੱਝਾਂ ਨੂੰ ਜ਼ਿਆਦਾਤਰ ਸਿੰਗਾਂ ਦੀ ਦਿੱਕਤ ਆਉਂਦੀ ਹੈ, ਕਿਉਂਕਿ ਮੱਝ ਨੂੰ ਪੈਰਾਂ ਦੀ ਦਿੱਕਤ ਬਹੁਤ ਘੱਟ ਆਉਂਦੀ ਆ ਤੇ ਗਊ ਨੂੰ ਪੈਰਾਂ ਦੀ ਦਿੱਕਤ ਜ਼ਿਆਦਾ ਆਉਂਦੀ ਹੁੰਦੀ ਆ। ਇਸੇ ਕਰਕੇ ਫਾਰਮ ਤੇ ਆਏ ਆਪਾਂ ਅੱਜ ਬੋੜਾਵਾਲ ਦੇਵ ਜੀ ਕੇ, ਦੇਵ ਆ ਮਤਲਬ ਕਿ ਅੰਕਲ ਜੀ ਦਾ ਨਾਂ। ਤੇ ਤੁਹਾਨੂੰ ਮੱਝ ਦਿਖਾਉਂਦੇ ਆ ਪਹਿਲਾਂ ਤਾਂ ਜਿਹੜੀ ਤੇ ਅੱਜ ਆਪਾਂ ਸਿੰਗ ਕਰੇ ਨੇ, ਕਿਵੇਂ ਦੀ ਮੱਝ ਤੇ ਕੀ ਕੰਡੀਸ਼ਨ ਸੀ ਮੱਝ ਦੀ। ਮੱਝ 15 ਕਿਲੋ ਦੁੱਧ ਤੋਂ 7 ਕਿਲੋ ਦੁੱਧ ਤੇ ਆ ਗਈ, ਇਕੱਠਾ 7 ਕਿਲੋ ਦੁੱਧ ਲਾਤਾ ਮੱਝ ਨੇ। ਠੀਕ ਹੈ ਜੀ। ਤੇ ਤੁਹਾਨੂੰ ਮੱਝ ਵੀ ਦਿਖਾਉਂਦੇ ਆ ਵੀ ਮੱਝ ਕਿਵੇਂ ਆ ਤੇ ਹੁਣ ਮੱਝ ਕਿਹੋ ਜਿਹੀ ਆ। ਆਹ ਖੜੀ ਆ ਉਹ ਮੱਝ ਤੇ ਦੇਖੋ 3.5 ਇੰਚ ਸਿੰਗ ਵਿੱਚ ਗੜਿਆ ਹੋਇਆ ਸੀ ਸਿਰ ਦੇ। ਬਾਕੀ ਤੁਸੀਂ ਆਪ ਹੀ ਦੇਖ ਰਹੇ ਹੋ, ਹਨਾ। ਤੇ ਬਾਕੀ ਮੱਝ ਡਰਦੀ ਆ। ਇਹ ਸਿੰਗ ਹੁਣ ਤੁਹਾਨੂੰ ਐ ਲੱਗਦਾ ਹੋਣਾ ਵੀ ਥੋੜਾ ਜਿਹਾ ਨਾਲ ਲੱਗ ਰਿਹਾ ਇਹ, ਪਰ ਨਾਲ ਨਹੀਂ ਲੱਗ ਰਿਹਾ ਸਿੰਗ, ਸੋਜਾ ਆਇਆ ਹੋਇਆ, ਸੋਜੇ ਕਰਕੇ ਆ। ਜਿੰਨਾ ਇਧਰਲੇ ਸਿੰਗ ਦਾ ਫਰਕ ਆ, ਓਨਾ ਹੀ ਉਹ ਸਿੰਗ ਦਾ ਫਰਕ ਆ ਜਿਹੜਾ ਇਹ ਮਤਲਬ ਕਿ ਵੀ ਸਿੰਗ ਵਿੱਚ ਗੜਿਆ ਹੋਇਆ ਸੀ, ਹਨਾ। ਤੇ ਵੀਰਾਂ ਬਣ ਕੇ ਬਸ ਮੇਰਾ ਲਾਈਵ ਹੋਣ ਦਾ ਇਹੀ ਮਕਸਦ ਆ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਪਸ਼ੂਆਂ ਦਾ ਧਿਆਨ ਰੱਖਿਆ ਕਰੋ। 500-700 ਰੁਪਏ ਦੀ ਗੱਲ ਕੁਛ ਨਹੀਂ ਹੁੰਦੀ, ਪਰ ਆਪਾਂ ਇਹ ਸੋਚ ਜਾਂਦੇ ਹਾਂ ਹਨਾ ਵੀ ਕਾਹਨੂੰ ਪੈਸੇ ਲਾਉਣੇ ਨੇ, ਇਹ ਕਿਹੜਾ ਬੋਲ ਕੇ ਦੱਸਦੀਆਂ ਨੇ। ਵੀ ਇਹ ਬੋਲ ਕੇ ਨਹੀਂ ਦੱਸਦੀਆਂ, ਤਕਲੀਫ ਤਾਂ ਹੈਗੀ ਆ। ਪਹਿਲਾਂ ਇਹ 14 ਕਿਲੋ ਦੁੱਧ ਕੱਢਦੀ ਸੀ, ਅੱਜ 7.5 ਕਿਲੋ, 7 ਕਿਲੋ ਦੁੱਧ ਕੱਢ ਰਹੀ ਹੈ। ਇਹਨੂੰ ਤਕਲੀਫ ਜ਼ਿਆਦਾ ਸੀ ਇਹ, ਤਾਂ ਕਰਕੇ 7 ਕਿਲੋ ਦੁੱਧ ਇਕੱਠੇ ਹੀ ਲਾ ਗਈ। ਠੀਕ ਹੈ ਜੀ। ਤੇ ਮੱਝ ਪਹਿਲਾਂ ਬਹੁਤ ਬਾਹਲੀ ਜ਼ਬਰਦਸਤ ਮੱਝ ਸੀ, ਹੁਣ ਲਿੱਸੀ ਵੀ ਹੋ ਗਈ ਇਹ। ਬਾਕੀ ਫਾਰਮ ਦੇਖੋ, ਆਹ ਆਪਣੇ ਉਸਤਾਦ ਜੀ ਨੇ, ਇਹ ਗਏ ਹੋਏ ਸੀ ਪਿੰਡ, ਇਹ ਤਾਂ ਬਹੁਤ ਗੌਰ ਰੱਖਦਾ। ਇਹ ਹੁਣ ਇਹਨੂੰ ਹੋ ਗਿਆ ਜੀ 15 ਦਿਨ ਆਏ ਨੂੰ। ਇਹਨੇ ਆ ਕੇ ਆਉਣ ਸਾਰ ਮਾਲਕ ਨੂੰ ਕਿਹਾ ਵੀ ਜੀ ਆਪਣੀ ਮੱਝ ਦੇ ਸਿੰਗ ਗੜੇ ਹੋਏ ਨੇ। ਇਹਨੇ ਵੀ ਫੋਨ ਕਰਿਆ, ਮਾਲਕ ਤੋਂ ਵੀ ਫੋਨ ਕਰਾਇਆ। ਜ਼ਿਆਦਾਤਰ ਇਹਨਾਂ ਦੇ ਫਾਰਮ 'ਚ ਇਹੋ ਜਿਹੀ ਕੰਪਲੇਂਟ ਪਹਿਲੀ ਵਾਰੀ ਆਈ ਆ। ਫਾਰਮ 'ਚ ਕੰਪਲੇਂਟ ਆਉਂਦੀ ਨਹੀਂ ਹੁੰਦੀ, ਕਿਉਂਕਿ ਜਿਹੜੇ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਦੇ ਬਹੁਤ ਸਾਰੇ ਹੁੰਦਾ। ਇਹ ਬੰਦਾ ਇੱਕ ਜ਼ਿੰਮੇਵਾਰ ਬੰਦਾ, ਜਿਹੜਾ ਇਹਦੇ ਜਾਣ ਤੋਂ ਬਾਅਦ 'ਚ ਬੰਦਾ ਸੀ ਫਾਰਮ 'ਚ, ਉਹਨੇ ਨਾ ਤਾਂ ਕੋਈ ਐਡੀ ਸਾਂਭ ਸੰਭਾਲੀ ਕਰੀ। ਆਹ ਗਾਵਾਂ ਦੇਖ ਲਓ, ਗਾਵਾਂ ਦੀ ਹਾਲਤ ਦੇਖ ਲਓ, ਗਾਵਾਂ ਸੰਭਾਲੀਆਂ। ਇਹ ਬੰਦਾ ਇੰਨਾ ਕੁ ਜ਼ਿੰਮੇਵਾਰ ਆ, ਇਹ ਤਿੰਨ ਵਾਰੀ ਤਾਂ ਨਵ੍ਹਾਉਂਦਾ ਦਿਨ 'ਚ। ਜਿਹੜੀ ਨੂੰ ਜਿਹੜਾ ਟਰੀਟਮੈਂਟ ਦੇਣਾ ਉਹ ਟਰੀਟਮੈਂਟ ਦਿੰਦਾ। ਤੇ ਬਾਕੀ ਮਾਲਕ ਦੇ ਸਾਰੇ ਨਹੀਂ ਹੁੰਦਾ, ਹਨਾ। ਮਾਲਕ ਨੂੰ ਬਸ ਇੱਕ ਇਹ ਹੁੰਦਾ ਵੀ ਹਾਂ ਆਪਾਂ ਬੰਦਾ ਰੱਖ ਲਿਆ, ਮਾਲਕ ਦੇਖ ਰੇਖ ਕਰ ਸਕਦਾ, ਪਰ ਮਾਲਕ ਇਹ ਨਹੀਂ ਦੇਖ ਰੇਖ ਕਰ ਸਕਦਾ ਹੁੰਦਾ ਕਿ ਵੀ ਹਾਂ ਮੈਂ ਸਾਰਾ ਦਿਨ ਪਸ਼ੂਆਂ 'ਚ ਹੀ ਰਹਾਂ। ਮਾਲਕ ਨੂੰ ਹੋਰ ਬਥੇਰੇ ਕੰਮ ਹੁੰਦੇ ਨੇ, ਹਨਾ। ਤੇ ਬਾਕੀ ਤੁਸੀਂ ਵੀ ਰਾਏ ਦਿਓ ਵੀ ਇਹਦੇ 'ਚ ਜ਼ਿਆਦਾਤਰ ਮਾਲਕ ਦਾ ਕਸੂਰ ਹੁੰਦਾ ਜਾਂ ਰੱਖਣ ਵਾਲੇ ਦਾ ਕਸੂਰ ਆ, ਜਿਹੜਾ ਜ਼ਿੰਮੇਵਾਰ ਆ ਬੰਦਾ ਵਿੱਚ ਰਹਿੰਦਾ ਫਾਰਮ ਦੇ ਵੀ ਉਹਦਾ ਕਸੂਰ ਹੁੰਦਾ, ਹਨਾ। ਤੇ ਬਾਕੀ ਤੁਸੀਂ ਆਪ ਵੀ ਦੱਸੋ, ਵੀਡੀਓ 'ਤੇ ਕਮੈਂਟ ਵੀ ਕਰਿਆ ਕਰੋ ਵੀਰਾਂ ਬਣੇ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਜੇ ਕਿਸੇ ਦੇ ਜਾਨਵਰ ਨੂੰ ਕੋਈ ਵੀ ਦਿੱਕਤ ਆਉਂਦੀ ਆ ਤਾਂ ਸਾਡੇ ਨਾਲ ਕੰਟੈਕਟ ਵੀ ਕਰ ਸਕਦਾ। ਆਪਣਾ ਨੰਬਰ ਵੀ ਆ, ਫੋਨ ਨੰਬਰ ਆਪਣੇ YouTube channel ਤੇ ਵੀ ਪਾਇਆ ਹੋਇਆ। ਜੇ ਮੇਰੇ ਕਿਸੇ ਵੀਰ ਤੋਂ ਜਾਂ ਮੇਰੇ ਕਿਸੇ ਵੀਰ ਭੈਣ ਭਰਾ ਨੇ ਕੋਈ ਜਾਣਕਾਰੀ ਲੈਣੀ ਹੋਈ ਪਸ਼ੂਆਂ ਬਾਰੇ ਵੀ ਸਾਡਾ ਪਸ਼ੂ ਤੁਰਦਾ ਨਹੀਂ ਜਾਂ ਸਾਡਾ ਪਸ਼ੂ ਜੁਗਾਲਾ ਘੱਟ ਕਰ ਸਕਦਾ, ਆਪਣੀ ਸਾਰੇ ਡਾਕਟਰਾਂ ਨਾਲ ਹੀ ਵਧੀਆ, ਤੇ ਆਪਾਂ ਸਾਰੇ ਡਾਕਟਰਾਂ ਕੋਲੇ ਵੀ ਜਾਂਦੇ ਹਾਂ, ਸਾਰੇ ਫਾਰਮਾਂ 'ਚ ਵੀ ਜਾਂਦੇ ਹਾਂ, ਹਨਾ। ਤਾਂ ਕਰਕੇ ਸਾਨੂੰ ਕੰਟੈਕਟ ਵੀ ਕਰ ਲਓ। ਕਈ ਵਾਰੀ ਕੋਈ ਹੁੰਦਾ ਜਾਨਵਰ ਵੀ ਪੈਰਾਂ ਦੀ ਸਮੱਸਿਆ ਨਾਲ ਹੀ ਖੜਾ ਹੁੰਦਾ, ਉਹਦੇ ਪੈਰ ਹੋਣ ਵਾਲੇ ਨਹੀਂ ਹੁੰਦੇ, ਪੱਕਾ ਮੰਨਦਾ ਹੁੰਦਾ ਜਾਂ ਕੱਚਾ ਮੰਨਦਾ ਹੁੰਦਾ, ਹਨਾ। ਵੀ ਕੋਈ ਇਹ ਨਹੀਂ ਹੁੰਦਾ ਵੀ ਆਪਾਂ ਪੈਸੇ, ਮੇਰੀ ਆਦਤ ਆ ਵੀ ਮੈਂ ਕੰਮ ਪੈਸੇ ਕਰਕੇ ਨਹੀਂ ਕਰਦਾ, ਜੇ ਕੰਮ ਹੋਣ ਵਾਲਾ ਹੋਊ ਮੈਂ ਤਾਂ ਕਰੂੰਗਾ, ਠੀਕ ਹੈ ਜੀ। ਮੈਂ ਇਕੱਲਾ ਪੈਸੇ ਕਰਕੇ ਕੰਮ ਨਹੀਂ ਕਰਦਾ ਵੀ ਮੈਨੂੰ ਪੈਸੇ ਬਣਨਗੇ, ਆ ਗਏ ਤਾਂ ਆਪਾਂ ਕਰ ਦੋ, ਥੋੜ੍ਹਾ ਥੋੜ੍ਹਾ ਹੀ ਕਰ ਦੋ। ਵੀ ਅੱਜ ਤੱਕ ਮੈਨੂੰ 9, 9.5 ਸਾਲ ਹੋ ਗਏ ਕੰਮ ਕਰਦੇ ਨੂੰ, ਵੀ ਪਰ ਅੱਜ ਤੱਕ ਪੈਸੇ ਪਿੱਛੇ ਕਦੇ ਕੰਮ ਨਹੀਂ ਕਰਿਆ। ਹਾਂ ਚਲੋ ਪੈਸਾ ਜ਼ਰੂਰਤ ਆ, ਹਨਾ, ਪੈਸਾ ਜ਼ਰੂਰਤਾਂ ਪੂਰੀਆਂ ਕਰ ਸਕਦਾ, ਪਰ ਪੈਸਾ ਜ਼ਰੂਰੀ ਨਹੀਂ ਹੁੰਦਾ। ਕਿਉਂਕਿ ਮੈਨੂੰ ਇੰਨਾ ਕੁ ਪਤਾ ਵੀ ਇਹ ਅਣਬੋਲ ਧਨ ਆ, ਇਹਨਾਂ ਦੇ ਦਿੱਤੀਆਂ ਹੋਈਆਂ ਅਸੀਸਾਂ ਲੱਗਦੀਆਂ ਨੇ।
ਇਹ ਬੜੀ ਲੰਬੀ ਕਹਾਣੀ ਹੈ, ਮੈਂ ਸੀਸਾਂ ਵਾਲੀ ਗੱਲ ਵੀ ਦੱਸੂਗਾ ਜਿੱਦੇ ਕਿਤੇ ਫੇਰ ਲਾਈਵ ਹੋਏ, ਠੀਕ ਹੈ ਜੀ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਈ ਪਸ਼ੂਆਂ ਬਾਰੇ, ਵੀ ਪਸ਼ੂ ਦੇ ਸਿੰਗ ਗੜੇ ਹੋਣ ਜਾਂ ਪੈਰ ਕਢਵਾਉਣੇ ਹੋਣ, ਸਾਡੇ ਨਾਲ ਕੰਟੈਕਟ ਕਰ ਲਓ। ਤੇ ਆਪਣਾ ਨੰਬਰ ਹੈ 9592418186। ਮੇਰਾ ਨਾਮ ਅਵਤਾਰ ਹੈ, ਆਪਣੇ YouTube channel ਦਾ ਨਾਮ ਹੈ Avtar86। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।